ਸਤਿ ਸ਼੍ਰੀ ਅਕਾਲ, ਮੈਂ Ranjit Pal. ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ChatGPT ਦੀ। ChatGPT ਦੇ ਨਾਲ ਅਸੀਂ ਤੀਹ ਹਜ਼ਾਰ ਤੋਂ ਦੋ ਲੱਖ ਤੱਕ ਹਰ ਮਹੀਨੇ ਕਮਾ ਸਕਦੇ ਹਾਂ, ਪਰ ਇਹਦੇ ਨਾਲ ਨਾਲ ਤੁਹਾਨੂੰ ਮਿਹਨਤ ਜ਼ਰੂਰ ਕਰਨੀ ਪਏਗੀ, ਤੁਹਾਨੂੰ ਕੰਸਿਸਟੈਂਟ ਜ਼ਰੂਰ ਰਹਿਣਾ ਪਏਗਾ। ਪੁਰਾਣੇ ਜ਼ਮਾਨੇ ਵਿੱਚ ਅਸੀਂ ਕਹਾਵਤ ਸੁਣਦੇ ਸੀ, ਹਿੰਗ ਲੱਗੇ ਨਾ ਫਟਕਰੀ, ਰੰਗ ਚੋਖਾ ਆਵੇ। ਉਸ ਟਾਈਮ ਦੇ ਵਿੱਚ ਟੈਕਨੋਲੋਜੀ ਨਹੀਂ ਸੀ, ਪਰ ਹੁਣ ਇਹ ਕਹਾਵਤ ਬੜੇ ਵਧੀਆ ਤਰੀਕੇ ਨਾਲ ਸੱਚ ਹੋਈ ਹੈ। ਅਸੀਂ ਬਹੁਤ ਹੀ ਘੱਟ ਸਮਾਂ ਲਗਾ ਕੇ ਜ਼ਿਆਦਾ ਕੰਮ ਕਰ ਸਕਦੇ ਹਾਂ ਔਰ ਉਹਦੀ ਐਕੂਰੇਸੀ ਵੀ ਕੋਈ ਆਲਮੋਸਟ ਨੱਬੇ ਪਰਸੈਂਟ ਆ ਜਾਂਦੀ ਹੈ। ਦੋਸਤੋ, ਅੱਜ ਅਸੀਂ ਬਹੁਤ ਸਾਰੇ ਤਰੀਕੇ ਡਿਸਕਸ ਕਰਨ ਜਾ ਰਹੇ ਹਾਂ ਕਿ ਅਸੀਂ ChatGPT ਦੇ ਹੈਲਪ ਦੇ ਨਾਲ ਕਿਵੇਂ ਪੈਸੇ ਕਮਾ ਸਕਦੇ ਹਾਂ। ਵੀਡੀਓ ਕ੍ਰੀਏਸ਼ਨ, ਅਸੀਂ ChatGPT ਦੀ ਹੈਲਪ ਨਾਲ ਪਹਿਲਾਂ ਕੰਟੈਂਟ ਤਿਆਰ ਕਰ ਸਕਦੇ ਹਾਂ। ਜਿਹੜਾ ਕੰਟੈਂਟ ਤੁਹਾਨੂੰ ਅੱਛਾ ਲੱਗਦਾ, ਆਪਾਂ ਉਸ ਕੰਟੈਂਟ ਨੂੰ ਯੂਜ਼ ਕਰਕੇ ਆਪਣੀਆਂ ਵੀਡੀਓਜ਼ ਵੀ ChatGPT ਤੇ A I the help ਦੇ ਨਾਲ ਕ੍ਰੀਏਟ ਕਰ ਸਕਦੇ ਹਾਂ। ਇਹਨਾਂ ਵੀਡੀਓਜ਼ ਨੂੰ ਤੁਸੀਂ YouTube channel ਤੇ, ਆਪਣੇ Facebook channel ਤੇ, Instagram ਤੇ ਪਾ ਕੇ ਤੁਸੀਂ ਪੈਸੇ ਵੀ ਕਮਾ ਸਕਦੇ ਹੋ। ਇਸ ਦੇ ਨਾਲ ਨਾਲ ਜੇ ਤੁਸੀਂ ਵੀਡੀਓ ਕ੍ਰੀਏਸ਼ਨ ਦਾ ਕੰਮ ਕਰਦੇ ਹੋ, ਤੁਸੀਂ ਆਪਣੇ ਕਲਾਇੰਟਸ ਦੀ ਵੀਡੀਓਜ਼ ਜਿਹੜੀਆਂ ਨੇ ਉਹ ਵੀ ChatGPT ਦੀ ਹੈਲਪ ਦੇ ਨਾਲ ਬਣਾ ਸਕਦੇ ਹੋ ਔਰ ਇਹੀ ਵੀਡੀਓਜ਼ ਤੁਸੀਂ ਆਪਣੇ ਕਲਾਇੰਟਸ ਨੂੰ ਸੈਂਡ ਕਰ ਸਕਦੇ ਹੋ ਤੇ ਇਹਨਾਂ ਵੀਡੀਓਜ਼ ਦੇ ਥਰੂ ਤੁਸੀਂ ਅੱਛਾ ਮੋਟਾ ਪੈਸਾ ਵੀ ਕਮਾ ਸਕਦੇ ਹੋ। ਸਾਡਾ ਅਗਲਾ ਪੁਆਇੰਟ ਹੈ ਗ੍ਰਾਫਿਕਸ। ਜਿਵੇਂ ਅਸੀਂ ਵੀਡੀਓ ਦੀ ਗੱਲ ਕੀਤੀ, ਵੀਡੀਓ ਦੇ ਨਾਲ ਨਾਲ ਅਸੀਂ ਗ੍ਰਾਫਿਕਸ ਵੀ ਬਣਾ ਸਕਦੇ ਹਾਂ। ਜੇ ਤੁਸੀਂ ਗ੍ਰਾਫਿਕਸ ਵਿੱਚ ਜੌਬ ਕਰਦੇ ਹੋ ਜਾਂ ਤੁਹਾਡਾ ਗ੍ਰਾਫਿਕਸ ਦੇ ਵਿੱਚ ਇੰਟਰਸਟ ਹੈ, ਤੁਸੀਂ ਕੀ ਕਰ ਸਕਦੇ ਹੋ, ChatGPT ਦੀ ਹੈਲਪ ਦੇ ਨਾਲ ਤੁਸੀਂ ਲੋਗੋ ਕ੍ਰੀਏਟ ਕਰ ਸਕਦੇ ਹੋ, ਇਮੇਜਿਸ ਕ੍ਰੀਏਟ ਕਰ ਸਕਦੇ ਹੋ ਔਰ ਉਹਨਾਂ ਇਮੇਜਿਸ ਨੂੰ, ਉਹਨਾਂ ਲੋਗੋਜ਼ ਨੂੰ ਤੁਸੀਂ ਸੈਲ ਕਰ ਸਕਦੇ ਹੋ ਆਪਣੇ ਕਲਾਇੰਟਸ ਨੂੰ ਔਰ ਇਹਦੇ ਨਾਲ ਤੁਹਾਡਾ ਟਾਈਮ ਵੀ ਸੇਵ ਹੋਏਗਾ ਔਰ ਕੁਆਲਿਟੀ ਜਿਹੜੀ ਹੈ ChatGPT ਦੀ ਉਹ ਬਹੁਤ ਅੱਛੀ ਹੈ ਔਰ ਇਹ ਤੁਹਾਨੂੰ ਇਹ ਕਲਾਇੰਟਸ ਨੂੰ ਵੀ ਪਸੰਦ ਆਏਗੀ। ਸਾਡਾ ਅਗਲਾ ਪੁਆਇੰਟ ਹੈ ਕੰਟੈਂਟ ਰਾਈਟਿੰਗ। ChatGPT ਇੱਕ ਬਹੁਤ ਹੀ ਵਧੀਆ ਟੂਲ ਮੰਨਿਆ ਜਾਂਦਾ ਕੰਟੈਂਟ ਰਾਈਟਿੰਗ ਵਾਸਤੇ, ਕਿਉਂਕਿ ਇਹ ਬਹੁਤ ਤਰੀਕੇ ਦੀ ਰਾਈਟਿੰਗ ਕਰਕੇ ਸਾਨੂੰ ਦਿੰਦਾ, ਜਿਹਦੇ ਵਿੱਚ ਅਸੀਂ ਕਹਿੰਦੇ ਕਿ ਇੱਕ ਬਲੌਗ ਰਾਈਟ ਕਰਨਾ ਕਿਸੇ ਨੇ, ਈਮੇਲਸ ਰਾਈਟ ਕਰਨੀਆਂ ਨੇ ਜਾਂ ਕੋਈ ਹੋਰ ਕੰਟੈਂਟ, ਪ੍ਰਪੋਜ਼ਲ ਹੋ ਗਏ, ਕੰਟਰੈਕਟਸ ਹੋ ਗਏ। ਈਵਨ ਕਿ ਅੱਜ ਕੱਲ੍ਹ ਸਾਇੰਟਿਸਟ ਵੀ ChatGPT ਨੂੰ ਯੂਜ਼ ਕਰ ਰਹੇ ਨੇ। ਜੇ ਤੁਸੀਂ ਰਾਈਟਰ ਹੋ ਔਰ ਤੁਸੀਂ ਬਹੁਤ ਸਾਰਾ ਕੰਟੈਂਟ ਲਿਖ ਕੇ ਆਪਣੇ ਕਲਾਇੰਟਸ ਨੂੰ ਦੇਣਾ ਚਾਹੁੰਦੇ ਹੋ, ChatGPT ਤੋਂ ਤੁਸੀਂ ਕੰਟੈਂਟ ਲੈ ਸਕਦੇ ਹੋ। ਉਸ ਕੰਟੈਂਟ ਨੂੰ ਰਿਫਾਈਨ ਕਰਨ ਵਿੱਚ ਤੁਹਾਡਾ ਬਹੁਤ ਘੱਟ ਸਮਾਂ ਲੱਗੇਗਾ ਔਰ ਉਹ ਕੰਟੈਂਟ ਤੁਸੀਂ ਬਾਅਦ ਵਿੱਚ ਆਪਣੇ ਕਲਾਇੰਟਸ ਨੂੰ ਸੈਲ ਕਰ ਸਕਦੇ ਹੋ। ਸਾਡਾ ਅਗਲਾ ਪੁਆਇੰਟ ਹੈ sell e book online. ChatGPT ਦਾ ਦਾਇਰਾ ਬਹੁਤ ਹੀ ਵੱਡਾ ਹੋ ਚੁੱਕਿਆ ਹੈ, ਜਿਸ ਨੂੰ ਅਸੀਂ ਨਾਵਲਸ, ਬੁੱਕਸ ਪੜ੍ਹਨ ਲਈ ਦੇ ਸਕਦੇ ਹਾਂ ਔਰ ਉਸ ਤੋਂ ਬਾਅਦ ਆਪਾਂ ਸਮਰੀ ਲੈ ਸਕਦੇ ਹਾਂ। ਔਰ ਸਪੋਜ਼ ਕਰੋ ਕਿ ਅਸੀਂ ਬਹੁਤ ਸਾਰੀਆਂ ਬੁੱਕਸ ChatGPT ਨੂੰ ਵਨ ਬਾਏ ਵਨ ਦੇ ਕੇ, ਉਹਨਾਂ ਦੀ ਸਮਰੀਜ਼ ਲੈ ਕੇ ਆਪਾਂ ਬਹੁਤ ਸਾਰੇ ਸਾਡੇ ਕੋਲ ਪਲੇਟਫਾਰਮ ਨੇ ਆਨਲਾਈਨ, ਜਿਨ੍ਹਾਂ ਉੱਤੇ ਆਪਾਂ ਅਪਲੋਡ ਕਰ ਸਕਦੇ ਹਾਂ। ਅਪਲੋਡ ਕਰਨ ਤੋਂ ਬਾਅਦ ਆਪਾਂ ਉਹਨਾਂ ਦਾ ਇੱਕ ਪ੍ਰਾਈਸ ਫਿਕਸ ਕਰ ਸਕਦੇ ਹਾਂ ਕਿ ਆਪਾਂ ਇਸ ਬੁੱਕ ਦੀ ਸਮਰੀ ਜਾਂ ਇਸ ਨਾਵਲ ਦੀ ਸਮਰੀ ਕਿੰਨੇ ਪ੍ਰਾਈਸ 'ਚ ਸੈਲ ਕਰਨੀ ਹੈ ਔਰ ਉਸ ਤੋਂ ਅਸੀਂ ਚੰਗੇ ਮੋਟੇ ਪੈਸੇ ਕਮਾ ਸਕਦੇ ਹਾਂ। ਸਾਡਾ ਅੱਜ ਦਾ ਅਗਲਾ ਪੁਆਇੰਟ ਤੇ ਲਾਸਟ ਪੁਆਇੰਟ ਹੈ ਟਰਾਂਸਲੇਟ।
ਜਿਸ ਨੂੰ ਮੈਂ ਆਪਣੇ ਆਫਿਸ ਦੇ ਵਿੱਚ ਵੀ ਡੇਲੀ ਬੇਸਿਸ ਤੇ ਯੂਜ਼ ਕਰਦਾ। ਬਹੁਤ ਸਾਰੀਆਂ ਭਾਸ਼ਾਵਾਂ ਨੇ ਦੁਨੀਆ ਦੇ ਵਿੱਚ ਜੋ ਬੋਲੀਆਂ ਜਾਂਦੀਆਂ ਨੇ, ਜੋ ਲਿਖੀਆਂ ਜਾਂਦੀਆਂ ਨੇ, ਔਰ ChatGPT ਸਾਨੂੰ ਹੈਲਪ ਕਰਦਾ ਇੱਕ ਲੈਂਗੁਏਜ ਨੂੰ ਦੂਸਰੀ ਲੈਂਗੁਏਜ ਦੇ ਵਿੱਚ ਟਰਾਂਸਲੇਟ ਕਰਨ ਦੇ ਲਈ। ਔਰ ਤੁਹਾਨੂੰ ਪਤਾ ਹੈ ਕਿ ਮੈਂ ਇੱਕ ਡਿਜੀਟਲ ਮਾਰਕੀਟਿੰਗ ਏਜੰਸੀ, ਇੱਕ ਵੈਬ ਡਿਵੈਲਪਮੈਂਟ ਏਜੰਸੀ ਚਲਾ ਰਿਹਾ ਔਰ ਸਾਡੇ client overseas all over the world ਨੇ, ਔਰ ਸਾਨੂੰ ਇੱਕ ਲੈਂਗੁਏਜ ਤੋਂ ਦੂਜੀ ਲੈਂਗੁਏਜ ਦੇ ਵਿੱਚ ਕੰਟੈਂਟ ਲਿਖਣਾ ਪੈਂਦਾ। ਅਸੀਂ ਉਹ ChatGPT ਦੇ ਥਰੂ ਉਹਨੂੰ ਕਨਵਰਟ ਕਰਕੇ ਦੂਸਰੀ ਲੈਂਗੁਏਜ ਦੇ ਵਿੱਚ ਬਣਾ ਕੇ ਉਹਨਾਂ ਨੂੰ ਡਿਲੀਵਰ ਕਰਦੇ ਹਾਂ। ਇਸ ਤਰੀਕੇ ਦੇ ਨਾਲ ਮੈਂ ਖੁਦ ਵੀ ਪੈਸੇ ਕਮਾ ਰਿਹਾ, ਮੇਰੀ ਟੀਮ ਵੀ ਪੈਸੇ ਕਮਾ ਰਹੀ ਆ, ਔਰ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਇਸ ਤਰੀਕੇ ਨਾਲ ਤੁਸੀਂ ਵੀ ਪੈਸੇ ਕਮਾ ਸਕਦੇ ਹੋ। ਇਸ ਦੇ ਨਾਲ ਇੱਕ ਹੋਰ ਗੱਲ ਕਹੀ ਜਾਂਦੀ ਹੈ, ਹੱਥ ਕੰਗਣ ਨੂੰ ਆਰਸੀ ਕੀ ਤੇ ਪੜ੍ਹੇ ਲਿਖੇ ਨੂੰ ਫਾਰਸੀ ਕੀ। ਹੁਣ ਤੁਹਾਨੂੰ ਇਹ ਨਹੀਂ ਕੋਈ ਕਹਿ ਸਕਦਾ ਕਿ ਤੁਹਾਨੂੰ ਇਹ ਵਾਲੀ ਲੈਂਗੁਏਜ ਜਾਂ ਪੜ੍ਹਨੀ ਨਹੀਂ ਆਉਂਦੀ ਜਾਂ ਸਮਝਣੀ ਨਹੀਂ ਆਉਂਦੀ, ਕਿਉਂਕਿ ChatGPT ਤੁਹਾਨੂੰ ਹਰ ਲੈਂਗੁਏਜ ਦੇ ਵਿੱਚ ਪ੍ਰੋਫੀਸ਼ੀਐਂਟ ਬਣਾ ਰਿਹਾ। ਹੁਣ ਤੁਹਾਡਾ ਸਾਰਿਆਂ ਦਾ ਇੱਕ ਸਵਾਲ ਹੋਏਗਾ ਮੈਨੂੰ ਕਿ ਤੁਸੀਂ ਸਾਨੂੰ ਵੀਡੀਓ ਕ੍ਰੀਏਸ਼ਨ ਵੀ ਦੱਸ ਦਿੱਤੀ, ਗ੍ਰਾਫਿਕਸ ਵੀ ਦੱਸ ਦਿੱਤੇ, ਟਰਾਂਸਲੇਸ਼ਨ ਵੀ ਦੱਸ ਦਿੱਤੀ, ਪਰ ਅਸੀਂ ਇਹ ਵੇਚਣੀਆਂ ਕਿੱਥੇ ਨੇ, ਅਸੀਂ ਇਹ ਸੈੱਲ ਕਿੱਥੇ ਕਰਨੀਆਂ ਨੇ? ਇਸ ਦਾ ਤਰੀਕਾ ਮੈਂ ਤੁਹਾਨੂੰ ਦੱਸਦਾ। ਸਾਡੇ ਕੋਲ ਬਹੁਤ ਸਾਰੀਆਂ ਐਸੀਆਂ ਵੈਬਸਾਈਟਸ ਨੇ ਆਨਲਾਈਨ ਜਿੱਥੇ ਅਸੀਂ ਆਪਣਾ ਕੰਟੈਂਟ, ਆਪਣੀ ਵੀਡੀਓਜ਼, ਆਪਣੀ ਗ੍ਰਾਫਿਕਸ ਸੈੱਲ ਕਰ ਸਕਦੇ ਹਾਂ। ਉਹਨਾਂ ਵਿੱਚੋਂ ਜੇ ਅਸੀਂ ਕੁਝ ਦੀ ਐਗਜ਼ਾਮਪਲ ਲਈਏ, ਉਹਨਾਂ ਵਿੱਚੋਂ ਅਪਵਰਕ ਹੈ, ਫ੍ਰੀਲਾਂਸਰ ਹੈ, ਪੀ ਪੀ ਐਚ ਹੈ ਔਰ ਲਿੰਕਡਇਨ ਹੈ। ਤੁਸੀਂ ਆਪਣੀ ਲਿੰਕਡਇਨ ਦੇ ਉੱਪਰ ਪ੍ਰੋਫਾਈਲ ਬਣਾਓ, ਅਪਵਰਕ ਤੇ ਔਰ ਬਾਕੀ ਜਿਹੜੇ ਪਲੇਟਫਾਰਮ ਮੈਂ ਤੁਹਾਨੂੰ ਦੱਸਿਆ ਉਹਨਾਂ ਤੇ ਆਪਣੀ ਪ੍ਰੋਫਾਈਲ ਬਣਾਓ, ਔਰ ਮੈਂ ਸ਼ੋਰ ਕਰਦਾ ਕਿ ਕੁਝ ਸਮੇਂ ਬਾਅਦ ਤੁਸੀਂ ਆਪਣਾ ਜਿਹੜਾ ਕੰਟੈਂਟ ਹੈ, ਚਾਹੇ ਉਹ ਗ੍ਰਾਫਿਕ ਦੇ ਫਾਰਮ ਦੇ ਵਿੱਚ ਆ, ਚਾਹੇ ਉਹ ਵੀਡੀਓ ਦੇ ਫਾਰਮ ਵਿੱਚ ਆ, ਤੁਹਾਨੂੰ ਜ਼ਰੂਰ ਕਲਾਇੰਟ ਮਿਲਣਗੇ ਔਰ ਤੁਸੀਂ ਇਹ ਡਿਫਰੈਂਟ ਡਿਫਰੈਂਟ ਪਲੇਟਫਾਰਮ ਦੇ ਉੱਪਰ ਈਜ਼ੀਲੀ ਸੈਲ ਕਰ ਸਕੋਗੇ। ਇਸ ਦੇ ਨਾਲ ਨਾਲ ਅਸੀਂ ChatGPT ਤੋਂ ਹੋਰ ਵੀ ਬਹੁਤ ਸਾਰੇ ਕੰਮ ਕਰਵਾ ਸਕਦੇ ਹਾਂ, ਪਰ ਸਮਾਂ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ। ਅਸੀਂ ਚਾਹੁੰਦੇ ਹਾਂ ਕਿ ਇੰਪੋਰਟੈਂਟ ਜਿਹੜੀਆਂ ਚੀਜ਼ਾਂ ਨੇ ਉਹ ਤੁਹਾਡੇ ਤੱਕ ਪਹੁੰਚਾਈਏ। ਬਾਕੀ ਦੇ ਅਸੀਂ ਨੈਕਸਟ ਟੌਪਿਕ ਦੇ ਵਿੱਚ ਜ਼ਰੂਰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।